ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਪਹਾੜੀ ਖੇਤਰਾਂ jammu ਕਸ਼ਮੀਰ ਤੇ ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਤਾਂ ਬਾਰਿਸ਼ ਹੋਣ ਦੇ ਕਾਰਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵੀ ਹਾਲਾਤ ਬੇਹੱਦ ਖਰਾਬ ਹੋ ਚੁੱਕੇ ਨੇ। ਤਾਂ ਉੱਥੇ ਹੀ jammu ਕਸ਼ਮੀਰ ਨੂੰ ਜਾਣ ਵਾਲੀਆਂ ਸੜਕਾਂ ਤੇ ਆਵਾਜਾਈ ਰੋਕ ਦਿੱਤੀ ਗਈ ਹੈ। ਇਸ ਨੂੰ ਵੇਖਦੇ ਹੋਏ ਪਠਾਨਕੋਟ ਤੇ jammu ਸਾਈਡ ਨੂੰ ਜਾਣ ਵਾਲੀਆਂ ਗੱਡੀਆਂ ਨੂੰ ਵੀ ਧਾਰੀਵਾਲ ਬਾਈਪਾਸ ਤੇ ਰੋਕ ਦਿੱਤਾ ਗਿਆ, ਤਾਂ ਜੋ ਪਠਾਨਕੋਟ ਦੇ ਵਿੱਚ ਲੱਗ ਰਹੇ ਗੱਡੀਆਂ ਦੀਆਂ ਲੰਬੀਆਂ ਕਤਾਰਾਂ ਨੂੰ ਰੋਕਿਆ ਜਾ ਸਕੇ। ਗੱਲਬਾਤ ਦੇ ਦੌਰਾਨ ਐਸਐਚਓ ਧਾਰੀਵਾਲ ਹਰਪਾਲ ਸਿੰਘ ਨੇ ਦੱਸਿਆ ਕਿ ਇਹਨਾਂ ਟਰੱਕਾਂ ਨੂੰ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਰੋਕਿਆ ਗਿਆ, ਕਿਉਂਕਿ ਇਹਨਾਂ ਦੇ ਵਿੱਚ ਜ਼ਿਆਦਾਤਰ ਟਰੱਕਾਂ ਨੇ jammu ਕਸ਼ਮੀਰ ਜਾਣਾ ਸੀ, ਜਿੱਥੇ ਕਿ ਪਹਿਲਾਂ ਹੀ ਹਾਲਾਤ ਬੇਹੱਦ ਖਰਾਬ ਬਣੇ ਹੋਏ ਨੇ ਤੇ ਕਈ ਜਗ੍ਹਾ ਤੇ ਲੈਂਡਸਲਾਈਡ ਦੇ ਨਾਲ ਵੱਡੀ ਤਬਾਹੀ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹਨਾਂ ਡਰਾਈਵਰ ਭਰਾਵਾਂ ਦੀਆਂ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਇਹਨਾਂ ਨੂੰ ਇੱਥੇ ਰੋਕਿਆ ਗਿਆ।
ਇਹ ਇਸ ਕਰਕੇ ਟਰੱਕ ਰੋਕੇ ਗਏ ਕਿ ਜਿਹੜਾ ਤਿੰਨ ਦਿਨ ਤੋਂ ਲਗਾਤਾਰ ਬਰਸਾਤ ਹੋ ਰਹੀ ਆ, ਦਰਿਆਵਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ, ਪਲੱਸ ਇੱਕ ਜਗ੍ਹਾ ਤੇ ਇੰਨੀ ਟ੍ਰੈਫਿਕ ਜਿਹੜੀ ਆ ਉਹ ਹੈਵੀ ਟ੍ਰੈਫਿਕ ਹੋਲਡ ਨਹੀਂ ਕੀਤੀ ਜਾ ਸਕਦੀ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਦੇ ਅਨੁਸਾਰ ਜਿੱਥੇ ਜਿੱਥੇ ਸਾਡੀ ਜੁਰੀਡਿਕਸ਼ਨ ਪੈਂਦੀ ਹੈ ਥਾਣੇ ਦੀ, ਉੱਥੇ ਹੈਵੀ ਵਹੀਕਲ ਜਿਹੜੀ ਆ ਉਹ ਸਟੇ ਕਰਾਈ ਗਈ ਹੈ, ਤਾਂ ਕਿ ਇਹਨਾਂ ਨੂੰ ਇੱਕ ਜਗ੍ਹਾ ਤੇ ਜਾ ਕੇ ਟਰੱਕ ਡਰਾਈਵਰਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ, ਪਲੱਸ ਕੋਈ ਪੁਲ ਜਾਂ ਕੋਈ ਪਾਣੀ ਦੇ ਜੋੜ ਦੇ ਵਿੱਚ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋ ਸਕੇ। ਸਾਰੀ ਜਿਹੜੀ ਟ੍ਰੈਫਿਕ ਹੈਗੀ ਆ, ਸਾਰੀ ਦੀ ਸਾਰੀ ਜੇ ਕੇ ਜਾਣ ਵਾਲੀ ਹੈ। ਲੋਕਲ ਜਿਹੜੀ ਟ੍ਰੈਫਿਕ ਹੈਗੀ ਆ, ਉਹਨਾਂ ਨੂੰ ਪੁੱਛ ਕੇ ਜਾਂ ਕੋਈ ਉਹਦੇ ਵਿੱਚ ਕੋਈ ਕੀਮਤੀ ਸਮਾਨ ਖਰਾਬ ਹੋਣ ਵਾਲਾ ਹੋਵੇ, ਉਹ ਵੀ ਜਿਹੜਾ ਕੋਈ ਦਸ ਪੰਦਰਾਂ ਕਿਲੋਮੀਟਰ ਤੇ ਹੋਵੇ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ। ਬਾਕੀ ਜਿਹੜੀ ਟ੍ਰੈਫਿਕ ਜਿਹੜੀ ਦੂਰ ਦੀ ਸੀ, ਉਹਨਾਂ ਸਾਰੇ ਨੂੰ ਇੱਥੇ ਹੋਲਡ ਕੀਤਾ ਗਿਆ। ਇਹਦੇ ਬਾਰੇ ਜੋ ਵੀ ਅੱਗਿਓਂ ਸੀਨੀਅਰ ਅਫਸਰਾਂ ਵੱਲੋਂ ਹੁਕਮ ਆਏਗਾ, ਉਹਦੇ ਬਾਰੇ ਜਿਹੜੀਆਂ ਇਹਨਾਂ ਨੂੰ ਵੀ ਹਦਾਇਤਾਂ ਪਾਸ ਕਰ ਦਿੱਤੀਆਂ ਜਾਣਗੀਆਂ। ਫਿਲਹਾਲ ਸਾਨੂੰ ਅਜੇ ਕੋਈ ਇਹੋ ਜਿਹੀ ਹਦਾਇਤ ਨਹੀਂ ਮਿਲੀ ਕਿ ਟ੍ਰੈਫਿਕ ਜਿਹੜੀ ਹੈਵੀ ਆ ਉਹਨੂੰ ਅੱਗੇ ਜਾਣ ਦਿੱਤਾ ਜਾਵੇ।
ਸਰ, ਕੀ ਅਪੀਲ ਕਰਨਾ ਚਾਹੋਗੇ?
ਉਹਨਾਂ ਨੂੰ ਆਪਾਂ ਅਪੀਲ ਇਹੋ ਹੀ ਕਰ ਰਹੇ ਹਾਂ ਵੀ ਜੇ ਕੋਈ ਜ਼ਰੂਰੀ ਕੰਮ ਆ ਤੇ ਆਪਣੇ ਘਰ ਤੋਂ ਨਿਕਲਣ। ਜਿਹੜੀਆਂ ਜ਼ਰੂਰੀ ਸੇਵਾਵਾਂ ਹੈਗੀਆਂ ਨੇ ਉਹ ਪਬਲਿਕ ਵਾਸਤੇ ਅਵੇਲੇਬਲ ਹੈਗੀਆਂ ਨੇ। ਕੋਈ ਮੈਡੀਕਲ ਦੀ, ਕੋਈ ਖਾਣ ਪੀਣ ਦੀ ਰਸਦ ਜਿਹੜੀ, ਉਹਦੇ ਬਾਰੇ ਕਿਸੇ ਨੂੰ ਕੋਈ ਮਨਾਹੀ ਨਹੀਂ ਹੈਗੀ। ਤੇ ਜਿਹੜੇ ਬਿਨਾਂ ਵਜ੍ਹਾ ਤੋਂ ਲੋਕ ਐਵੇਂ ਹੀ ਗੱਡੀਆਂ ਦੇ ਉੱਤੇ ਆ ਰਹੇ ਨੇ, ਉਹਨਾਂ ਨੂੰ ਇਹ ਆ ਕਿ ਬਿਨਾਂ ਵਜ੍ਹਾ ਤੋਂ ਜੇ ਕੋਈ ਕੰਮ ਹੈਗਾ ਤੇ ਫਿਰ ਆਉਣ, ਜੇ ਨਹੀਂ ਹੈਗਾ ਤੇ ਫਿਰ ਬਿਨਾਂ ਵਜ੍ਹਾ ਤੋਂ ਰੋਡ ਦੇ ਉੱਤੇ ਆ ਕੇ ਕੋਈ ਟ੍ਰੈਫਿਕ ਜਾਮ ਨਾ ਕਰਨ।
ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।